ਸੋਰਠਾ ਮਹਲਾ ਪਜੇਵਾ ਫਮਰੀ ਕਣਤਨਾ ਗਣੀਆਂ ਗਾਈ ਆਪਣਾ ਬਿਰਦ ਪਛਾਨ ਹਾਥ ਦੇ ਰਖੇ ਕਰ ਆਪਣੇ ਸਦਾ ਸਦਾ ਰੰਗਮਾਨ ਸਮਰੀ ਗਣਤਨਾ ਗਣੀਆਂ ਕਾਈ ਆਪਣਾ ਬਿਰਦ ਪਛਾਨ ਹੱਥ ਦੇ ਰੱਖੇ ਕਰ ਆਪਣੇ ਸਦਾ ਸਦਾ ਰੱਖੇ ਜਾ ਸਾਹਿਬ ਸਤ ਮਿਰਵਾਨ ਬੰਦ ਪਾਇ ਮਿਰ ਸਤ ਗੁਰ ਪੂਰੇ ਹੋਈ ਸਰਬ ਕਲਿਆਨ ਰਹਾਉ ਜੀਉ ਪਾਏ ਪਿੰਡ ਜਨ ਸਾਜਿਆ ਦੇਤਾ ਬਨਣ ਖਾਨ ਆਪਣੇ ਦਾਸ ਕੀ ਆਪ ਪੈ ਜੇ ਰੱਖੀ ਨਾਨਕ ਫਤ ਕੋਰੇ ਬਾਨ ਜੀਉ ਪਾਏ ਪਿੰਡ ਜਿੰ ਸਾਜਿਆ ਦਿੱਤਾ ਪੈ ਨਣ ਖਾਣ ਆਪਣੇ ਦਾਤ ਕੀ ਆਪ ਪੈਜ ਰੱਖੀ ਨਾਨਕ ਸਦ ਗੁਰਬਾਨ ਵਾਹਿਗੁਰੂ ਜੀ ਕਾ ਖਾਲਸਾ ਉਵਾ ਹੇ ਦਰਜੀ ਕੀ ਫਤੇ